ਜੋ ਅਸੀਂ ਕਰਦੇ ਹਾਂ, ਬੈਨਰ ਤਾਂ ਉਵੇਂ ਹੀ ਹੈ, ਪਰ ਪੁਲਿਸ ਹੈ ਨਹੀਂ ਖੱਬੇ ਸੱਜੇ ਜਿਹੜੀ ਸਾਡੇ ਕਰਕੇ ਆ ਜਾਂਦੀ ਹੈ। ਅੱਜ ਹੈ ਨਹੀਂ, ਮੈਂ ਕਿਹਾ ਸ਼ੁਕਰ ਹੈ, ਚਲੋ ਅੱਛੀ ਗੱਲ ਹੈ। ਮਤਲਬ ਜੇ ਤੁਸੀਂ ਕੁਦਰਤ ਦੀ ਗੱਲ ਕਰੋ, ਚੰਗੇ ਦੀ ਗੱਲ ਕਰੋ, ਤਾਂ ਪੁਲਿਸ ਆਊਗੀ, ਸਲੂਟ ਮਾਰਨੀ, ਤੁਹਾਨੂੰ ਨਾਲ ਲਿਜਾਣ। ਧਰਤੀ ਨੂੰ, ਵਾਤਾਵਰਨ ਨੂੰ, ਇਨਸਾਨੀਅਤ ਨੂੰ ਖਤਮ ਕਰਨ ਦੀ ਗੱਲ ਕਰੋ ਤਾਂ ਤੁਸੀਂ ਬਹੁਤ ਵੱਡੇ ਹੋ, ਰਾਜਨੀਤੀ 'ਚ ਵੀ, ਬਿਜ਼ਨਸ 'ਚ ਵੀ ਔਰ ਸ਼ਖਸੀਅਤ 'ਚ ਵੀ। ਔਰ ਉਹਨਾਂ ਦੀ ਫੈਕਟਰੀ 'ਚੋਂ ਨਿਕਲਿਆ ਹੋਇਆ ਪਾਣੀ ਜਿਹੜਾ ਕਿ ਸ਼ਾਹ ਕਾਲਾ ਹੈ, ਗੈਸਸ ਵਾਲਾ ਹੈ, ਕੈਮੀਕਲ ਵਾਲਾ ਹੈ, ਉਹ ਘੁੰਮਦਾ ਹੈ, ਘੁੰਮਦਾ ਰਹਿੰਦਾ ਹੈ। ਮੈਂ ਕਿਹਾ ਸਪੈਦੇ ਲਾ ਕੇ ਘੁੰਮਦਾ ਕਿਉਂ ਹੈ, ਕਰਦੇ ਕੀ ਹੈ? ਕਹਿੰਦੇ ਕੁਛ ਨਹੀਂ ਜੀ, ਘੁਮਾਉਂਦੇ ਰਹਿੰਦੇ ਆ ਤਾਂ ਜੋ ਸਿਮ ਕੇ ਥੱਲੇ ਚਲਿਆ ਜਾਵੇ। ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਹੈ, ਉਹਦੇ ਵਿੱਚ ਇੱਕ ਮੋਟਰ ਚਲਾਈ, ਲਾਲ ਪਾਣੀ ਨਿਕਲਿਆ, ਲਾਲ। ਵਲੀਪੁਰ ਆ ਗਏ, ਬੁੱਢਾ ਨਾਲਾ ਜਿਹੜਾ ਸਾਫ਼ ਹੋ ਗਿਆ ਸੀ, ਅਸੀਂ ਕਿਹਾ ਭਾਈ ਅਸੀਂ ਵੀ ਵੇਖ ਆਈਏ। 60 ਕਰੋੜ ਲੀਟਰ ਪਾਣੀ ਹਰ ਰੋਜ਼ ਸਤਲੁਜ ਦੇ ਵਿੱਚ ਪੈਂਦਾ ਹੈ, ਸਿਰਫ ਬੁੱਢੇ ਨਾਲੇ ਦਾ। ਕਿ ਜਿਹੜੀ ਸਜ਼ਾ ਹੁੰਦੀ ਸੀ 6 ਮਹੀਨਿਆਂ ਤੋਂ ਲੈ ਕੇ 6 ਸਾਲ ਤੱਕ, ਜੇ ਕੋਈ ਸਰਫੇਸ ਦਾ ਜਾਂ ਥੱਲੜਾ ਪਾਣੀ ਗੰਦਾ ਕਰੂਗਾ, ਉਹ ਸਜ਼ਾ ਖਤਮ ਕਰਤੀ। ਕਿੰਨੇ ਕਿੰਨਿਆਂ ਨੂੰ ਕੈਂਸਰ ਹੋ ਗਿਆ, ਪਿੰਡਾਂ ਦੇ ਪਿੰਡ, ਅੱਜ ਅੱਧਾ ਅੱਧਾ ਪਿੰਡ ਕੈਂਸਰ ਯੁਕਤ ਹੈ। ਉਹਨਾਂ ਨੇ ਪਾਣੀ ਨੂੰ ਅਮੁੱਕ ਸਮਝ ਲਿਆ ਕਿ ਕੁਦਰਤੀ ਦਾਤ ਹੈ, ਇਹ ਤਾਂ ਖਤਮ ਹੋਣੀ ਹੀ ਨਹੀਂ। ਮੈਂ ਤਕਰੀਬਨ ਹਰ ਰੋਜ਼ ਦੋ ਦੋ, ਤਿੰਨ ਤਿੰਨ, ਚਾਰ ਚਾਰ, ਬਲਕਿ ਕਦੇ ਕਦੇ ਤਾਂ ਬਾਹਲਾ ਹੋ ਜਾਂਦਾ ਹੈ। ਮੇਰਾ ਗਲੇ ਦਾ ਹਾਲ ਵੀ ਉਹੀ ਆ, ਬੋਲਦਾ ਰਹਿਣਾ ਹੈ। ਬਟ ਅੱਜ ਮੈਨੂੰ ਇੱਥੇ ਬੋਲ ਕੇ ਇੰਨਾ ਕੁ ਫਖਰ, ਬਸ ਠੀਕ ਹੈ ਜੀ, ਕੋਈ ਨਹੀਂ, ਇੰਨਾ ਕੁ ਫਖਰ ਮਹਿਸੂਸ ਹੋ ਰਿਹਾ, ਜਾਂ ਕਹਿ ਲਓ ਸਟੇਜ ਤੇ ਬੈਠ ਕੇ ਭੈਣ ਜੀ ਨਾਲ, ਭੈਣ ਜੀ ਮੈਨੂੰ ਇੰਨਾ ਨਹੀਂ ਫਖਰ ਮਹਿਸੂਸ ਹੁੰਦਾ ਹੋਰ ਕਿਸੇ ਨਾਲ ਜਿੰਨਾ ਅੱਜ ਹੋ ਰਿਹਾ। ਔਰ ਇਹ ਇਸ ਲਈ ਹੈ, ਇਹ ਇਸ ਲਈ ਹੈ ਕਿ ਦੁਨੀਆ ਆਪਦੇ ਲਈ ਤਾਂ ਜਿਉਂਦੀ ਹੈ, ਕਿਤੇ ਦੂਜਿਆਂ ਲਈ ਜਿਉਣ ਦਾ ਜੇ ਸਵਾਦ ਆ ਜੇ ਤਾਂ ਫਿਰ ਉਹ ਜੀਵਨ ਸਾਰਥਕ ਹੋ ਜਾਂਦਾ ਹੈ। ਇੱਥੇ ਆ ਕੇ ਮੈਨੂੰ ਉਹ ਲੱਗ ਰਿਹਾ, ਮਹਿਸੂਸ ਹੋ ਰਿਹਾ ਹੈ। ਔਰ ਮੈਂ ਕਈ ਵਾਰੀ ਵੇਖਦਾ ਸੀ, ਜਦੋਂ ਇਸ ਤਰ੍ਹਾਂ ਦੀਆਂ ਸ਼ਖਸੀਅਤਾਂ ਬਾਰੇ ਪੜ੍ਹਿਆ ਜਾਂਦਾ ਸੀ, ਜਾਂ ਭਗਤ ਪੂਰਨ ਸਿੰਘ ਜੀ ਬਾਰੇ ਪੜ੍ਹਿਆ, ਮਦਰ ਟਰੇਸਾ ਬਾਰੇ ਪੜ੍ਹਿਆ, ਤਾਂ ਮੈਨੂੰ ਲੱਗਦਾ ਸੀ ਯਾਰ, ਕਿਵੇਂ ਕੋਈ ਇੰਨਾ ਕੁਝ ਕਰ ਸਕਦਾ ਹੈ, ਕਿਵੇਂ ਆਪਦੀ ਸਾਰੀ ਜ਼ਿੰਦਗੀ ਐ ਸਮਰਪਿਤ ਹੋ ਕੇ ਕਰ ਸਕਦਾ ਸੇਵਾ। ਪਰ ਅਸੀਂ ਥੋੜ੍ਹਾ ਜਿਹਾ ਕੰਮ ਕੀਤਾ ਹੈ, ਥੋੜ੍ਹਾ ਜਿਹਾ। ਤੁਸੀਂ ਬਲੀਵ ਕਰਿਓ ਜੇ ਇਹਦੇ ਵਿੱਚ ਨਸ਼ਾ ਹੁੰਦਾ ਹੈ, ਔਰ ਉਹ ਨਸ਼ਾ ਨਜ਼ਰ ਆ ਰਿਹਾ ਬੀਬੀ ਜੀ ਦੀਆਂ ਅੱਖਾਂ 'ਚ ਵੀ ਔਰ ਇਹਨਾਂ ਦੇ ਚਿਹਰੇ ਤੇ ਵੀ। ਇਹ ਨਸ਼ਾ ਉਹੀ ਹੈ ਜਿਹਦਾ ਜ਼ਿਕਰ ਪਹਿਲੀ ਪਾਤਸ਼ਾਹੀ ਨੇ ਕੀਤਾ ਸੀ। ਖੈਰ, ਅਸੀਂ ਕੀ ਦੇਖ ਰਹੇ ਹਾਂ ਅੱਜ ਕੱਲ੍ਹ, ਮੈਂ, ਜਸਕੀਰਤ ਜੀ, ਸਾਡੀ ਸਾਰੀ ਟੀਮ, ਮੈਂ ਬੈਨਰ ਪੜ੍ਹ ਰਿਹਾ ਸੀ ਭੈਣ ਜੀ ਆ ਕੇ, ਮੈਨੂੰ ਲੱਗਿਆ ਯਾਰ ਜੋ ਅਸੀਂ ਕਰਦੇ ਹਾਂ, ਬੈਨਰ ਤਾਂ ਉਵੇਂ ਹੀ ਹੈ, ਪਰ ਪੁਲਿਸ ਹੈ ਨਹੀਂ ਖੱਬੇ ਸੱਜੇ ਜਿਹੜੀ ਸਾਡੇ ਕਰਕੇ ਆ ਜਾਂਦੀ ਹੈ। ਅੱਜ ਹੈ ਨਹੀਂ, ਮੈਂ ਕਿਹਾ ਸ਼ੁਕਰ ਹੈ, ਚਲੋ ਅੱਛੀ ਗੱਲ ਹੈ। ਮਤਲਬ ਜੇ ਤੁਸੀਂ ਕੁਦਰਤ ਦੀ ਗੱਲ ਕਰੋ, ਚੰਗੇ ਦੀ ਗੱਲ ਕਰੋ, ਤਾਂ ਪੁਲਿਸ ਆਊਗੀ, ਸਲੂਟ ਮਾਰਨੀ, ਤੁਹਾਨੂੰ ਨਾਲ ਲਿਜਾਣ। ਤੇ ਜੇ ਤੁਸੀਂ ਬਰਬਾਦੀ ਦੀ ਗੱਲ ਕਰੋ, ਧਰਤੀ ਨੂੰ, ਵਾਤਾਵਰਨ ਨੂੰ, ਇਨਸਾਨੀਅਤ ਨੂੰ ਖਤਮ ਕਰਨ ਦੀ ਗੱਲ ਕਰੋ, ਤਾਂ ਤੁਸੀਂ ਬਹੁਤ ਵੱਡੇ ਹੋ, ਰਾਜਨੀਤੀ 'ਚ ਵੀ, ਬਿਜ਼ਨਸ 'ਚ ਵੀ ਔਰ ਸ਼ਖਸੀਅਤ 'ਚ ਵੀ। ਇਹ ਜੋ ਉਲਟੀ ਗਿਣਤੀ ਚੱਲੀ ਹੋਈ ਹੈ, ਇਹਦਾ ਰੌਲਾ ਹੈ। ਜਿਵੇਂ ਭਾਜੀ ਹੋਰਾਂ ਨੇ ਬੜੀ ਵਧੀਆ ਗੱਲ ਕਹੀ ਸੀ, ਆਂਹਦਾ ਜਿਹੜੇ ਬੰਦਾ ਜੇ ਕੋਈ ਨੁਕਸਾਨ ਨਹੀਂ ਕਰਦਾ ਤਾਂ ਉਹ ਇਸ ਸਮਾਜ ਲਈ, ਇਸ ਸੁਸਾਇਟੀ ਲਈ, ਇਸ ਤੰਤਰ ਲਈ ਨੁਕਸਾਨਦੇਹ ਹੈ। ਸਾਈਕਲ ਚਲਾਇਆ, ਭਾਈ ਤੁਸੀਂ ਤਾਂ ਨੁਕਸਾਨਦੇਹ ਹੋ, ਕਿਉਂਕਿ ਪਹਿਲਾਂ ਖਰਾਬ ਕਰੀਏ, ਫਿਰ ਸਹੀ ਕਰੀਏ, ਦਵਾਈਆਂ ਦੇਈਏ, ਇਹੀ ਤਾਂ GDP ਹੈ। ਇੱਕ ਦਰਖਤ ਨੂੰ ਪਾਲੋ ਪੋਸੋ, ਉਹਦੇ ਨਾਲ ਸਾਡੀ GDP ਨਹੀਂ ਵੱਧਦੀ, ਪਰ ਜੇ ਅਸੀਂ ਦਰਖਤ ਨੂੰ ਕੱਟਾਂਗੇ ਤਾਂ ਦੇਸ਼ ਦੀ GDP, ਉਹਦੀ ਇਨਕਮ ਇਨਕਰੀਜ਼ ਹੁੰਦੀ ਹੈ, ਵੱਧਦੀ ਹੈ, ਕਿਉਂਕਿ ਦਰਖਤ ਕੱਟਿਆ ਜਾਊਗਾ, ਉਹਦੀ ਟਰਾਂਸਪੋਰਟੇਸ਼ਨ ਹੋਊਗੀ, ਉਹਦਾ ਕੁਝ ਬਣੂਗਾ, ਫਿਰ ਉਹ ਕਿਤੇ ਪਹੁੰਚੂਗਾ, ਤਾਂ ਇਹਦੇ ਨਾਲ ਪੈਸਾ ਜਨਰੇਟ ਹੁੰਦਾ ਹੈ ਜਾਂ ਪੈਸਾ ਘੁੰਮਦਾ ਹੈ, ਜਿਹਦੇ ਨਾਲ ਦੁਨੀਆ ਚੱਲਦੀ ਹੈ। ਤਾਂ ਕਿਤੇ ਨਾ ਕਿਤੇ ਅਸੀਂ ਗਲਤ ਕਿਸਮ ਦੀ ਦੁਨੀਆ ਚਲਾ ਲਈ ਹੈ ਔਰ ਉਸ ਦੁਨੀਆ ਨੂੰ ਇਹਨਾਂ ਦਿਨਾਂ 'ਚ ਜੋ ਮੈਂ ਦੇਖ ਰਿਹਾ ਜਾਂ ਅਸੀਂ ਦੇਖ ਰਹੇ ਹਾਂ, ਭੈਣ ਜੀ, ਦੇਖਿਆ ਨਹੀਂ ਜਾ ਰਿਹਾ। ਪਰਸੋਂ ਅਸੀਂ ਮੁਕਤਸਰ ਸੀ, ਇੱਕ ਪਿੰਡ ਪੈਂਦਾ ਨਾਲ ਰੂੜਿਆਂ ਵਾਲੀ, ਬਲਕਿ ਬਹੁਤ ਸਾਰੇ ਪਿੰਡ ਨੇ ਉਹਦੇ, ਗੋਨਿਆਣਾ, ਰੂੜੀਆਂ ਵਾਲੀ, ਹੋਰ ਬਹੁਤ ਸਾਰੇ ਪਿੰਡ। ਉੱਥੇ ਇੱਕ ਫੈਕਟਰੀ ਹੈ, ਸੇਤੀਆ ਪੇਪਰ ਮਿਲ। 1500 ਕਿੱਲਾ ਜ਼ਮੀਨ ਦਾ ਲਿਆ ਹੋਇਆ, ਕੁਛ ਠੇਕੇ ਤੇ ਕੁਛ ਖਰੀਦ ਲਈ। ਔਰ ਉਹਨਾਂ ਦੀ ਫੈਕਟਰੀ ਚੋਂ ਨਿਕਲਿਆ ਹੋਇਆ ਪਾਣੀ, ਜਿਹੜਾ ਕਿ ਸ਼ਾਹ ਕਾਲਾ ਹੈ, ਗੈਸਸ ਵਾਲਾ ਹੈ, ਕੈਮੀਕਲ ਵਾਲਾ ਹੈ, ਉਹ ਘੁੰਮਦਾ ਹੈ, ਘੁੰਮਦਾ ਰਹਿੰਦਾ ਹੈ। ਮੈਂ ਕਿਹਾ, ਸਫੈਦੇ ਲਾ ਕੇ ਘੁੰਮਦਾ ਕਿਉਂ ਹੈ, ਕਰਦੇ ਕੀ ਹੈ? ਆਂਹਦੇ, ਕੁਛ ਨਹੀਂ ਜੀ, ਘੁਮਾਉਂਦੇ ਰਹਿੰਦੇ ਆ ਤਾਂ ਜੋ ਸਿਮ ਕੇ ਥੱਲੇ ਚਲਿਆ ਜਾਵੇ। ਔਰ ਨੇੜੇ ਤੇੜੇ ਦੇ ਪਿੰਡਾਂ 'ਚ, ਕੱਲੇ ਰੂੜਿਆਂ ਵਾਲੀ 'ਚ 70 ਤੋਂ 80% ਬੰਦਿਆਂ ਨੂੰ ਕਾਲਾ ਪੀਲੀਆ ਹੈ। ਕੱਲਾ ਉੱਥੇ ਨਹੀਂ ਰੁਕਦੇ, ਉਸ ਇਲਾਕੇ ਦੀ ਨਹੀਂ। ਉਸ ਤੋਂ ਬਾਅਦ ਅਸੀਂ ਚਲੇ ਗਏ ਹਮੀਰਾ, ਇਹ ਕਪੂਰਥਲੇ 'ਚ, ਉੱਥੇ ਵੀ ਇੱਕ ਫੈਕਟਰੀ ਹੈ ਜਗਤਜੀਤ, ਜਗਤ ਨੂੰ ਜਿੱਤਣ ਵਾਲੀ, ਕਮਾਲ ਦਾ ਜਗਤ ਨੂੰ ਜਿੱਤਿਆ ਭਾਈ। ਸ਼ਰਾਬ ਦੀ ਹੈ, ਡਿਸਟਿਲਰੀ ਹੈ, ਹਜੇ ਹੋਰ ਵੀ ਕੁਛ ਅੱਗੇ ਕਰਨਾ ਚਾਹ ਰਹੇ ਹੋ, ਐਥਨੋਲ, ਮਤਲਬ ਉੱਥੋਂ ਤੱਕ ਤਾਂ ਛੱਡੋ, ਅਸੀਂ ਜਿੱਥੋਂ ਪਾਣੀ ਨਿਕਲ ਰਿਹਾ ਸੀ, ਅਸੀਂ ਕੁਛ 20 ਕੁ ਜਣੇ ਖੜੇ ਸੀ ਔਰ ਮੈਂ ਤੁਹਾਨੂੰ ਦਾਅਵੇ ਨਾਲ ਆਹਨਾ, ਕੋਈ ਵੀ ਜਣਾ ਤੁਹਾਡੇ ਚੋਂ ਉੱਥੇ 10 ਮਿੰਟ ਖੜ ਜੇ, ਸਿਰਫ 10 ਮਿੰਟ, ਜੇ ਨਾ ਬੇਹੋਸ਼ ਹੋਏ ਤਾਂ ਮੈਨੂੰ ਕਹਿ ਦਿਓ ਜੀ। ਔਰ ਉਹਨਾਂ ਨੇ 15 ਤਲਾਬ ਬਣਾਏ ਸੀ, 15 ਵੱਡੇ ਵੱਡੇ, ਕਾਫੀ ਵੱਡੇ, ਮਤਲਬ ਉੱਥੋਂ ਲੈ ਕੇ ਇੱਥੋਂ ਤੱਕ ਤੇ ਚੌੜੇ ਵੀ। ਹੁਣ ਸਿਰਫ ਇੱਕ ਤਲਾਬ ਦੇ ਵਿੱਚ ਪਾਣੀ ਪਾਇਆ ਜਾਂਦਾ, ਉਹ ਜਿਹੜਾ ਬੇਹੋਸ਼ ਕਰਨ ਵਾਲਾ ਹੈ, ਬਾਕੀਆਂ ਦੇ ਨਹੀਂ। ਉਹ ਇਲਾਕੇ ਵਾਲੇ ਪੁੱਛ ਰਹੇ ਨੇ ਕਿ ਉਹ ਬਾਕੀ ਦਾ ਪਾਣੀ ਕਿੱਥੇ ਗਿਆ। 70 ਰਿਵਰਸ ਬੋਰ ਕਰਕੇ ਧਰਤੀ ਥੱਲੇ ਪਾਇਆ ਜਾਂਦਾ ਹੈ। ਅਸੀਂ ਨਾਲ ਹੀ ਉੱਥੋਂ ਤੁਰ ਕੇ ਗਏ, ਜਿਹੜਾ ਰੈਜ਼ੀਡੈਂਸ਼ੀਅਲ ਏਰੀਆ ਹੈ, ਉਹਦੇ ਵਿੱਚ ਇੱਕ ਮੋਟਰ ਚਲਾਈ, ਲਾਲ ਪਾਣੀ ਨਿਕਲਿਆ, ਲਾਲ। ਔਰ ਉਹ ਵੇਖ ਕੇ ਤੁਹਾਨੂੰ ਡਰ ਲੱਗਦਾ ਹੈ ਕਿ ਦਵਾਈ ਹੈ, ਪਾਣੀ ਹੈ, ਇਹ ਕੀ ਹੈ? ਉੱਥੋਂ ਨਿਕਲੇ, ਵਲੀਪੁਰ ਆ ਗਏ, ਬੁੱਢਾ ਨਾਲਾ ਜਿਹੜਾ ਸਾਫ਼ ਹੋ ਗਿਆ ਸੀ। ਅਸੀਂ ਕਿਹਾ ਭਾਈ ਅਸੀਂ ਵੀ ਵੇਖ ਆਈਏ, ਐਵੇਂ ਰੌਲਾ ਪਾਈ ਜਾਂਦੇ ਇੰਨੇ ਚਿਰ ਦੇ, ਸਾਫ਼ ਹੀ ਹੋ ਗਿਆ, ਕਿਉਂਕਿ 2-3 ਦਿਨ ਤੋਂ ਸਾਫ਼ ਹੋਏ ਦਾ ਰੌਲਾ ਚੱਲ ਰਿਹਾ ਸੀ। ਉਹ ਬੋਤਲਾਂ ਭਰ ਭਰ ਕੇ ਅਸੀਂ ਵੇਖਿਆ, ਮਤਲਬ ਉਹ ਅੱਜ ਜਸਕੀਰਤ ਜੀ ਨੇ ਕਿਹਾ ਸੀ ਮੈਨੂੰ, ਆਂਹਦੇ ਕੀ ਹੈ, ਕੋਕਾ ਕੋਲਾ ਹੈ? ਸ਼ਾਹ ਕਾਲਾ ਰੰਗ। ਔਰ ਜਦੋਂ ਬੁੱਢੇ ਨਾਲਾ ਜਿੱਥੇ ਵਿੱਚ ਵੜਦਾ ਆ ਕੇ ਸਤਲੁਜ ਦੇ, ਉੱਥੇ ਗੈਸਸ ਐ ਪਾਣੀ ਉਬਲ ਰਿਹਾ ਸੀ। ਔਰ ਉਹ ਕਿਹਦੇ ਚ ਮਿਲ ਰਿਹਾ ਸੀ? ਸਤਲੁਜ ਦੇ ਵਿੱਚ। ਔਰ ਕਿੰਨਾ ਪਾਣੀ ਹੈ? 60 ਕਰੋੜ ਲੀਟਰ ਪਾਣੀ ਹਰ ਰੋਜ਼ ਸਤਲੁਜ ਦੇ ਵਿੱਚ ਪੈਂਦਾ ਹੈ, ਸਿਰਫ ਬੁੱਢੇ ਨਾਲੇ ਦਾ। ਤਾਂ ਕਿੰਨੇ ਹਜ਼ਾਰ ਲੀਟਰ ਜਾਂ ਕਰੋੜਾਂ ਲੀਟਰ ਪਾਣੀ ਇਹੋ ਜਿਹਾ ਕੈਮੀਕਲ ਵਾਲਾ ਦਰਿਆਵਾਂ 'ਚ ਪੈ ਰਿਹਾ ਜਾਂ ਧਰਤੀ ਦੇ ਥੱਲੇ ਜਾ ਰਿਹਾ ਹੈ। ਇਹ ਕਿਹਦਾ ਕੰਮ ਹੈ ਰੋਕਣਾ? ਸਰਕਾਰਾਂ ਦਾ। ਤੇ ਸਰਕਾਰ ਨੇ ਕੀ ਕੀਤਾ, ਜ਼ਰਾ ਸੁਣ ਲਿਓ ਜੇ। ਸੈਂਟਰਲ ਗਵਰਨਮੈਂਟ ਨੇ ਇੱਕ ਵਾਟਰ ਐਕਟ ਬਣਿਆ ਹੋਇਆ ਸੀ ਸਾਡਾ 74 ਦਾ, ਉਹਦੇ ਵਿੱਚ ਅਮੈਂਡਮੈਂਟ ਕਰਤੀ ਨਵੰਬਰ 'ਚ ਕਿ ਜਿਹੜੀ ਸਜ਼ਾ ਹੁੰਦੀ ਸੀ 6 ਮਹੀਨਿਆਂ ਤੋਂ ਲੈ ਕੇ 6 ਸਾਲ ਤੱਕ, ਜੇ ਕੋਈ ਸਰਫੇਸ ਦਾ ਜਾਂ ਥੱਲੜਾ ਪਾਣੀ ਗੰਦਾ ਕਰੂਗਾ, ਉਹ ਸਜ਼ਾ ਖਤਮ ਕਰਤੀ। ਮਤਲਬ ਫੌਜਦਾਰੀ ਤੋਂ ਸਿਵਲ ਚ ਲੈ ਆਂਦਾ। ਔਰ ਸਾਡੀ ਪੰਜਾਬ ਗਵਰਨਮੈਂਟ ਨੇ ਕੱਲ੍ਹ ਨੋਟੀਫਾਈਡ ਕਰਕੇ ਉਹਨੂੰ ਪੰਜਾਬ 'ਚ ਵੀ ਕਾਨੂੰਨ ਬਣਾਤਾ। ਔਰ ਬਣਾਇਆ ਕਦੋਂ ਹੈ? ਜਦੋਂ ਆਪੋਜੀਸ਼ਨ ਬਾਹਰ, ਕੱਲੇ ਅੰਦਰ, ਕੋਈ ਡਿਸਕਸ਼ਨ ਨਹੀਂ, ਕੋਈ ਚੱਕਰ ਨਹੀਂ, ਚਲੋ ਜੀ ਪਾਸ। ਇਹ ਹੈ ਸਾਡੇ ਉਹ ਕਸਟੋਡੀਅਨ ਜਿਹੜੇ ਸਾਡੀ ਸਟੇਟ ਨੂੰ ਸੰਭਾਲ ਰਹੇ ਨੇ। ਜੀਰਾ ਫੈਕਟਰੀ ਦਾ ਜ਼ਿਕਰ ਕਰ ਚੁੱਕੇ ਬਾਈ ਜੀ, 25 ਪਿੰਡ, ਮਤਲਬ ਉਹਨਾਂ ਦੀਆਂ ਮੱਝਾਂ ਹੀ 85 ਮਰ ਗਈਆਂ ਵਿਚਾਰਿਆਂ ਦੀਆਂ। ਕਿੰਨੇ ਕਿੰਨਿਆਂ ਨੂੰ ਕੈਂਸਰ ਹੋ ਗਿਆ। ਪਿੰਡਾਂ ਦੇ ਪਿੰਡ, ਅੱਜ ਅੱਧਾ ਅੱਧਾ ਪਿੰਡ ਕੈਂਸਰ ਯੁਕਤ ਹੈ। ਧਰਾਂਗ ਵਾਲਾ ਇੱਕ ਪਿੰਡ ਹੈ, ਅਸੀਂ ਬੜੇ ਵਾਰੀ ਗਏ ਹੈ, ਫਾਜ਼ਿਲਕਾ ਔਰ ਮਲੋਟ ਦੇ ਵਿੱਚ ਹੈ। ਬੀਬੀ ਜੀ, 15 ਬੱਚੇ ਦਿਮਾਗੀ ਤੌਰ ਤੇ ਅਪਾਹਜ ਪੈਦਾ ਹੋਏ ਨੇ। ਪਹਿਲਾਂ ਕਿਤੇ ਹੁੰਦੇ ਸੀ? ਆਪਾਂ ਪਿੰਡਾਂ ਦੇ ਰਹਿਣ ਵਾਲੇ। ਛੱਪੜ ਵੇਖ ਲਓ ਕੋਈ ਜਾ ਕੇ। ਇੱਕ ਹੁਣੇ ਜੇ ਬੜੀ ਅੱਛੀ ਗੱਲ ਕਹੀ ਸੀ ਬਾਈ ਜੀ ਨੇ, ਸਾਹਮਣੇ ਬੈਠੇ ਨੇ, ਉਹ ਆਂਹਦੇ ਚਲੋ ਇਹ ਤਾਂ ਕਰ ਹੀ ਰਹੇ ਹੈ, ਆਪਾਂ ਕੀ ਕਰ ਰਹੇ ਹੈ? ਕਿਉਂਕਿ ਅਸੀਂ ਉਸ ਸਿਸਟਮ ਦੇ ਵਿੱਚ ਆ ਗਏ ਹਾਂ। ਜਦੋਂ ਦੱਸਿਆ ਕਿ ਅੱਧੀ ਬਾਲਟੀ ਨਾਲ ਭਗਤ ਪੂਰਨ ਸਿੰਘ ਜੀ ਨਹਾ ਲੈਂਦੇ ਸੀ, ਮੈਂ ਸੋਚਿਆ, ਯਾਰ ਮੈਂ ਤਾਂ ਬੜਾ ਕੰਮ ਖਰਾਬ ਕਰਦਾ, ਮੈਂ ਤਾਂ ਵਾਹਵਾ ਬਾਲਟੀਆਂ ਬਾਈ ਜੀ ਨਹਾਉਣ ਤੇ ਵੀ ਲਾ ਲੈਂਦਾ ਤੇ ਉਹ ਵੀ ਵੇਸਟ ਕਰ ਦਿੰਨੇ ਆ ਅਸੀਂ। ਕਿਉਂ ਇਹ ਸਾਰਾ ਕੁਝ ਕਿਉਂ ਹੋ ਰਿਹਾ? ਕਿਉਂਕਿ ਜੋ ਬੰਦਿਆਂ ਨੂੰ ਜ਼ਿਆਦਾ ਪਤਾ ਨਹੀਂ, ਉਹਨਾਂ ਨੇ ਪਾਣੀ ਨੂੰ ਅਮੁੱਕ ਸਮਝ ਲਿਆ ਕਿ ਕੁਦਰਤੀ ਦਾਤ ਹੈ, ਇਹ ਤਾਂ ਖਤਮ ਹੋਣੀ ਹੀ ਨਹੀਂ। ਮੈਂ ਮਹਾਰਾਸ਼ਟਰ 'ਚ ਰਿਹਾ, ਮੈਂ ਮੱਧ ਪ੍ਰਦੇਸ਼ 'ਚ ਵੀ ਗਿਆ, ਜਿੱਥੇ ਸਾਡੀਆਂ ਬੀਬੀਆਂ, ਬੇਟਾ ਇਹ ਸੁਣ ਲਿਓ ਜੇ ਧਿਆਨ ਨਾਲ, ਉੱਥੇ ਬੀਬੀਆਂ 20-20 ਕਿਲੋਮੀਟਰ ਦੂਰ ਜਾਂਦੀਆਂ ਨੇ, ਇੱਕ ਖੂਹ ਦੇ ਦੁਆਲੇ ਲਾਈਨ ਲਾ ਕੇ ਬਹਿੰਦੀਆਂ ਨੇ ਜਾਂ ਇੱਕ ਟੂਟੀ ਜਾਂ ਨਲਕੇ ਕੋਲੇ, ਔਰ ਅੱਧੀ ਬਾਲਟੀ ਭਰ ਕੇ ਲਿਆਉਂਦੀਆਂ ਨੇ 20 ਕਿਲੋਮੀਟਰ ਦੂਰ ਤੋਂ। ਔਰ ਮੈਂ ਦੁੱਖ ਨਾਲ ਕਹਿਣਾ ਚਾਹ ਰਿਹਾ ਕਿ ਜੇ ਅਸੀਂ ਨਾ ਸੁਧਰੇ, 15 ਸਾਲਾਂ ਬਾਅਦ ਪੰਜਾਬ 'ਚ ਇਹ ਹੋਣ ਜਾ ਰਿਹਾ ਹੈ।